ਦੇਸ਼ ਦੇ ਪ੍ਰਧਾਨ ਮੰਤਰੀ pm modi ਨੇ ਲੋਕਾਂ ਲਈ ਇੱਕ ਬੇਹੱਦ ਹੀ ਖਾਸ ਐਲਾਨ ਕੀਤਾ ਹੈ। ਭਾਰਤ ਸਰਕਾਰ ਨੇ ਫੈਸਟਿਵ ਸੀਜ਼ਨ ਨੂੰ ਲੈ ਇੱਕ ਵੱਡੀ ਰਾਹਤ ਦਿੱਤੀ ਹੈ। ਅੱਜ ਤੋਂ ਹੀ ਨਵਰਾਤਰੀ ਸ਼ੁਰੂ ਹੈ ਤੇ ਅੱਜ ਹੀ G S T ਦੇ ਨਵੇਂ ਰੇਟ ਲਾਗੂ ਕੀਤੇ ਗਏ ਨੇ। G S T ਦੇ ਨਵੇਂ ਰੇਟ ਮੁਤਾਬਕ ਕਈ ਚੀਜ਼ਾਂ ਸਸਤੀਆਂ ਹੋ ਰਹੀਆਂ ਨੇ, ਜਿਨ੍ਹਾਂ 'ਚ ਖਾਣ ਪੀਣ ਤੋਂ ਇਲਾਵਾ ਕਾਰ, ਬਾਈਕ ਵੀ ਸਸਤੇ ਹੋਣ ਜਾ ਰਹੇ ਨੇ। ਫੈਸਟਿਵ ਸੀਜ਼ਨ 'ਚ ਇਹਨਾਂ ਚੀਜ਼ਾਂ ਦੀ ਖਰੀਦਦਾਰੀ ਜ਼ਿਆਦਾ ਹੁੰਦੀ ਹੈ, ਤਾਂ ਇਸ ਕਰਕੇ ਇਹਨਾਂ ਚੀਜ਼ਾਂ ਨੂੰ ਖਰੀਦਣ ਵਾਲਿਆਂ ਲਈ ਇਹ ਵੱਡੀ ਖਬਰ ਹੈ। ਪਰ ਕੁਝ ਚੀਜ਼ਾਂ ਅਜਿਹੀਆਂ ਵੀ ਨੇ ਜੋ ਮਹਿੰਗੀਆਂ ਵੀ ਹੋਈਆਂ ਨੇ। ਜਿਸ ਤਰ੍ਹਾਂ ਮੀਡੀਆ ਰਿਪੋਰਟਸ ਮੁਤਾਬਕ ਪੱਚੀ ਸੌ ਤੋਂ ਵੱਧ ਰੇਟ ਦੇ ਕੱਪੜੇ ਖਰੀਦਦੇ ਹੋ ਤਾਂ ਇਹਨਾਂ ਤੇ ਅਠਾਰਾਂ ਪਰਸੈਂਟ ਤੱਕ G S T rate ਲੱਗੇਗਾ, ਜੋ ਕਿ ਪਹਿਲਾਂ ਬਾਰਾਂ ਪਰਸੈਂਟ ਤੱਕ ਸੀ। ਤੇ ਉੱਥੇ ਸਰਕਾਰ ਦਾ ਦਾਅਵਾ ਹੈ ਕਿ ਨੜਿਨਵੇਂ ਪਰਸੈਂਟ ਤੱਕ ਬਾਕੀ ਚੀਜ਼ਾਂ ਤੇ G S T ਦੇ ਰੇਟ ਘੱਟ ਕੀਤੇ ਗਏ ਨੇ, ਜਿਸ ਨਾਲ ਫੈਸਟਿਵ ਸੀਜ਼ਨ 'ਚ ਲੋਕਾਂ ਨੂੰ ਖਰੀਦਦਾਰੀ ਕਰਨ 'ਚ ਰਾਹਤ ਮਿਲੇਗੀ। ਖਾਣ ਪੀਣ ਦੀਆਂ ਚੀਜ਼ਾਂ ਤੋਂ ਲੈ ਕੇ ਕਾਰ, ਬੈਗ ਤੱਕ ਸਸਤੇ ਰੇਟ ਹੋ ਗਏ ਨੇ, ਪਰ ਹੁਣ ਇਸੇ ਨੂੰ ਲੈ ਅੱਜ ਅਸੀਂ ਤੁਹਾਨੂੰ G S T ਦੀ ਹਰ ਨਵੀਂ ਲਿਸਟ ਦੀ ਅਪਡੇਟ ਨਾਲ ਇਨਫੋਰਮ ਜ਼ਰੂਰ ਕਰਾਂਗੇ। ਤਾਂ ਤੁਸੀਂ ਵੀ ਹੁਣ ਇਹਨਾਂ ਚੀਜ਼ਾਂ ਨੂੰ ਕਿਤੇ ਨੋਟ ਕਰ ਲਓ, ਤਾਂ ਜੋ ਖਰੀਦਦਾਰੀ ਕਰਨ ਤੋਂ ਪਹਿਲਾਂ ਤੁਹਾਨੂੰ ਇਸ ਦੇ ਸਹੀ ਰੇਟ ਪਤਾ ਹੋਣ। ਸਭ ਤੋਂ ਪਹਿਲਾਂ ਚੀਜ਼ਾਂ, ਉਸ ਦੀ ਪੁਰਾਣੀ ਕੀਮਤ ਤੇ ਫਿਰ ਨਵੀਂ ਕੀਮਤ। ਮੱਖਣ ਦਾ ਰੇਟ ਤੁਸੀਂ ਦੇਖ ਸਕਦੇ ਹੋ ਕਿ ਪਹਿਲਾਂ ਤਿੰਨ ਸੌ ਪੰਜ ਸੀ ਤੇ ਹੁਣ ਨਵੀਂ ਕੀਮਤ ਦੇ ਮੁਤਾਬਕ ਦੋ ਸੌ ਛਿਆਸੀ ਪੁਆਇੰਟ ਸੱਤ ਕਰ ਦਿੱਤਾ ਹੈ। ਤੇ ਇਸੇ ਤਰ੍ਹਾਂ ਚੀਜ਼, ਘੀ, ਯੂ ਐਸ ਟੀ ਮਿਲਕ, ਬਦਾਮ, chocolate, biscuit, cornflakes, water bottle, tomato ketchup, jams, ice cream, cake, hair oil, shampoo, toothbrush, toothpaste, dental floss, talcum powder, face powder ਤਰ੍ਹਾਂ ਦੀਆਂ ਚੀਜ਼ਾਂ ਦੇ ਰੇਟ ਘਟਾਏ ਗਏ ਨੇ। ਤੇ ਇਹ ਉਹ ਕੁਝ ਮੇਨ ਚੀਜ਼ਾਂ ਨੇ ਜਿਨ੍ਹਾਂ ਤੇ G S T ਦੇ ਰੇਟ ਘਟਾਇਆ ਗਿਆ। P M modi ਨੇ ਇਸ ਐਲਾਨ ਤੋਂ ਪਹਿਲਾਂ ਹੀ ਇਸ ਨੂੰ G S T ਬਚਤ ਉਤਸਵ ਕਿਹਾ ਸੀ। ਤੇ ਤੁਸੀਂ ਵੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਹਾਨੂੰ ਇਹ ਜਾਣਕਾਰੀ ਕਿਹੋ ਜਿਹੀ ਲੱਗੀ ਹੈ। ਦੇਸ਼ ਦੇ ਪ੍ਰਧਾਨ ਮੰਤਰੀ pm modi ਨੇ ਲੋਕਾਂ ਲਈ ਇੱਕ ਬੇਹੱਦ ਹੀ ਖਾਸ ਐਲਾਨ ਕੀਤਾ ਹੈ। ਭਾਰਤ ਸਰਕਾਰ ਨੇ ਫੈਸਟਿਵ ਸੀਜ਼ਨ ਨੂੰ ਲੈ ਇੱਕ ਵੱਡੀ ਰਾਹਤ ਦਿੱਤੀ ਹੈ। ਅੱਜ ਤੋਂ ਹੀ ਨਵਰਾਤਰੀ ਸ਼ੁਰੂ ਹੈ ਤੇ ਅੱਜ ਹੀ G S T ਦੇ ਨਵੇਂ ਰੇਟ ਲਾਗੂ ਕੀਤੇ ਗਏ ਨੇ। G S T ਦੇ ਨਵੇਂ ਰੇਟ ਮੁਤਾਬਕ ਕਈ ਚੀਜ਼ਾਂ ਸਸਤੀਆਂ ਹੋ ਰਹੀਆਂ ਨੇ, ਜਿਨ੍ਹਾਂ 'ਚ ਖਾਣ ਪੀਣ ਤੋਂ ਇਲਾਵਾ ਕਾਰ, ਬਾਈਕ ਵੀ ਸਸਤੇ ਹੋਣ ਜਾ ਰਹੇ ਨੇ। ਫੈਸਟਿਵ ਸੀਜ਼ਨ 'ਚ ਇਹਨਾਂ ਚੀਜ਼ਾਂ ਦੀ ਖਰੀਦਦਾਰੀ ਜ਼ਿਆਦਾ ਹੁੰਦੀ ਹੈ, ਤਾਂ ਇਸ ਕਰਕੇ ਇਹਨਾਂ ਚੀਜ਼ਾਂ ਨੂੰ ਖਰੀਦਣ ਵਾਲਿਆਂ ਲਈ ਇਹ ਵੱਡੀ ਖਬਰ ਹੈ। ਪਰ ਕੁਝ ਚੀਜ਼ਾਂ ਅਜਿਹੀਆਂ ਵੀ ਨੇ ਜੋ ਮਹਿੰਗੀਆਂ ਵੀ ਹੋਈਆਂ ਨੇ। ਜਿਸ ਤਰ੍ਹਾਂ ਮੀਡੀਆ ਰਿਪੋਰਟਸ ਮੁਤਾਬਕ ਪੱਚੀ ਸੌ ਤੋਂ ਵੱਧ ਰੇਟ ਦੇ ਕੱਪੜੇ ਖਰੀਦਦੇ ਹੋ ਤਾਂ ਇਹਨਾਂ ਤੇ ਅਠਾਰਾਂ ਪਰਸੈਂਟ ਤੱਕ G S T rate ਲੱਗੇਗਾ, ਜੋ ਕਿ ਪਹਿਲਾਂ ਬਾਰਾਂ ਪਰਸੈਂਟ ਤੱਕ ਸੀ। ਤੇ ਉੱਥੇ ਸਰਕਾਰ ਦਾ ਦਾਅਵਾ ਹੈ ਕਿ ਨੜਿਨਵੇਂ ਪਰਸੈਂਟ ਤੱਕ ਬਾਕੀ ਚੀਜ਼ਾਂ ਤੇ G S T ਦੇ ਰੇਟ ਘੱਟ ਕੀਤੇ ਗਏ ਨੇ, ਜਿਸ ਨਾਲ ਫੈਸਟਿਵ ਸੀਜ਼ਨ 'ਚ ਲੋਕਾਂ ਨੂੰ ਖਰੀਦਦਾਰੀ ਕਰਨ 'ਚ ਰਾਹਤ ਮਿਲੇਗੀ। ਖਾਣ ਪੀਣ ਦੀਆਂ ਚੀਜ਼ਾਂ ਤੋਂ ਲੈ ਕੇ ਕਾਰ, ਬੈਗ ਤੱਕ ਸਸਤੇ ਰੇਟ ਹੋ ਗਏ ਨੇ, ਪਰ ਹੁਣ ਇਸੇ ਨੂੰ ਲੈ ਅੱਜ ਅਸੀਂ ਤੁਹਾਨੂੰ G S T ਦੀ ਹਰ ਨਵੀਂ ਲਿਸਟ ਦੀ ਅਪਡੇਟ ਨਾਲ ਇਨਫੋਰਮ ਜ਼ਰੂਰ ਕਰਾਂਗੇ। ਤਾਂ ਤੁਸੀਂ ਵੀ ਹੁਣ ਇਹਨਾਂ ਚੀਜ਼ਾਂ ਨੂੰ ਕਿਤੇ ਨੋਟ ਕਰ ਲਓ, ਤਾਂ ਜੋ ਖਰੀਦਦਾਰੀ ਕਰਨ ਤੋਂ ਪਹਿਲਾਂ ਤੁਹਾਨੂੰ ਇਸ ਦੇ ਸਹੀ ਰੇਟ ਪਤਾ ਹੋਣ। ਸਭ ਤੋਂ ਪਹਿਲਾਂ ਚੀਜ਼ਾਂ, ਉਸ ਦੀ ਪੁਰਾਣੀ ਕੀਮਤ ਤੇ ਫਿਰ ਨਵੀਂ ਕੀਮਤ। ਮੱਖਣ ਦਾ ਰੇਟ ਤੁਸੀਂ ਦੇਖ ਸਕਦੇ ਹੋ ਕਿ ਪਹਿਲਾਂ ਤਿੰਨ ਸੌ ਪੰਜ ਸੀ ਤੇ ਹੁਣ ਨਵੀਂ ਕੀਮਤ ਦੇ ਮੁਤਾਬਕ ਦੋ ਸੌ ਛਿਆਸੀ ਪੁਆਇੰਟ ਸੱਤ ਕਰ ਦਿੱਤਾ ਹੈ। ਤੇ ਇਸੇ ਤਰ੍ਹਾਂ ਚੀਜ਼, ਘੀ, ਯੂਐਚਟੀ ਮਿਲਕ, ਬਦਾਮ, chocolate, biscuit, cornflakes, water bottle, tomato ketchup, jams, ice cream, cake, hair oil, shampoo, toothbrush, toothpaste, dental floss, talcum powder, face powder ਤਰ੍ਹਾਂ ਦੀਆਂ ਚੀਜ਼ਾਂ ਦੇ ਰੇਟ ਘਟਾਏ ਗਏ ਨੇ। ਤੇ ਇਹ ਉਹ ਕੁਝ ਮੇਨ ਚੀਜ਼ਾਂ ਨੇ ਜਿਨ੍ਹਾਂ ਤੇ G S T ਦੇ ਰੇਟ ਘਟਾਇਆ ਗਿਆ। P M Modi ਨੇ ਇਸ ਐਲਾਨ ਤੋਂ ਪਹਿਲਾਂ ਹੀ ਇਸ ਨੂੰ G S T ਬਚਤ ਉਤਸਵ ਕਿਹਾ ਸੀ। ਤੇ ਤੁਸੀਂ ਵੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਹਾਨੂੰ ਇਹ ਜਾਣਕਾਰੀ ਕਿਹੋ ਜਿਹੀ ਲੱਗੀ ਹੈ।